ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਅੱਜ ਜੀਰਾ ਦੀ ਗਊਸ਼ਾਲਾ ਰੋਡ ਤੇ ਇੱਕ ਗਰੀਬ ਪਰਿਵਾਰ ਦੇ ਘਰ ਅੱਗ ਲੱਗੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਖਰ ਕਿਸ ਤਰ੍ਹਾਂ ਇਸ ਅੱਗ ਕਾਰਨ ਘਰ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਚੁੱਕਾ ਹੈ। ਤੁਹਾਨੂੰ ਦੱਸ ਦਵਾਂ ਕਿ ਅੱਗ ਦੇ ਕਾਰਨ ਸਮਾਨ, ਕੱਲਾ ਕੱਲਾ ਸਮਾਨ ਹੈ ਜਿਹੜਾ ਸੜ ਕੇ ਸੁਆਹ ਹੋ ਚੁੱਕਾ ਹੈ ਅਤੇ ਘਰ ਦਾ ਲੈਂਟਰ ਤੱਕ ਹੈ ਜਿਹੜਾ ਉਹ ਅੱਗ ਦੇ ਕਾਰਨ ਗਿਰ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਖਰ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਘਰ ਦੇ ਬਣੇ ਹੋਏ ਨੇ। ਸਥਾਨਕ ਲੋਕਾਂ ਵੱਲੋਂ ਕੀ ਕਹਿਣਾ ਹੈ, ਪਰਿਵਾਰਕ ਮੈਂਬਰਾਂ ਵੱਲੋਂ ਕੀ ਕਹਿਣਾ ਹੈ, ਤੁਸੀਂ ਸੁਣ ਸਕਦੇ ਹੋ।
ਘਰਾਂ ਦੇ ਕੰਮ ਕਰਦੀ ਆ ਜੀ ਮੈਂ। ਮੇਰੇ ਕੁੜੀਆਂ ਹੀ ਆ ਚਾਰ। ਮੇਰੇ ਘਰ ਘਰ ਨੂੰ ਅੱਗ ਲੱਗ ਗਈ ਆ। ਹਾਏ, ਮੇਰੇ ਕੋਲ ਕੁਛ ਨਹੀਂ ਬਚਿਆ ਗਾ। ਘਰਾਂ ਦੇ ਕੰਮ ਕਰ ਕਰ ਮੈਂ ਸਾਰਾ ਸਮਾਨ ਬਣਾਇਆ। ਹਾਏ ਹਾਏ, ਮੇਰੇ ਬੱਚੇ ਰੋਂਦੇ ਆ। ਹਾਏ, ਮੇਰੇ ਕੁੜੀਆਂ ਹੀ ਆ।
ਆ ਵੀ ਵੱਜ ਗਿਆ ਕੁੜੀ
ਹਾਏ, ਮਦਦ ਕੀਤੀ ਜਾਵੇ ਜੀ। ਹਾਏ।
ਦਿਹਾੜੀ ਦੇ
ਘਰ ਵਾਲਾ ਦਿਹਾੜੀ ਦੱਪੇ ਕਰਦਾ ਜੀ, ਨਸ਼ੇ ਪੱਤੇ ਲਾਏ ਹੋਏ ਉਹਨੇ ਵੀ। ਹਾਏ ਹਾਏ, ਮੈਂ ਸਾਰੇ ਬੰਨੇ ਔਖੀ ਆ।
ਸਾਰੇ ਬੰਨੇ
ਹਾਏ।
ਰੱਬ ਨੇ ਜੀਵ ਨਾ
ਹਾਏ।
ਤੇ ਮੈਂ ਮੇਰੀ ਇਹ ਭਾਬੀ ਕਾ ਘਰ ਹੈ, ਜਿਨ੍ਹਾਂ ਦੇ ਅੱਗ ਲੱਗ ਗਈ। ਇਹਨਾਂ ਦੇ ਘਰੇ ਕੁਛ ਵੀ ਨਹੀਂ ਬਚਿਆ। ਅੱਜ ਇਹਨਾਂ ਦੇ ਸਾਰਾ ਕੁਛ ਹੀ ਸੜ ਗਿਆ, ਸਾਰਾ ਕੁਛ। ਇਦਾਂ ਕਿ ਬੱਚੇ ਵੀ ਇਹਨਾਂ ਦੇ ਛੋਟੇ ਛੋਟੇ ਆ, ਚਾਰ ਕੁੜੀਆਂ ਨੇ ਤੇ ਮੇਰੀ ਭਾਬੀ ਵੀ ਘਰਾਂ ਦਾ ਕੰਮ ਕਰਦੀ ਆ ਤੇ ਮੇਰਾ ਭਰਾ ਨਸ਼ੇ ਕਰਦਾ ਵਾ। ਉਹ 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 ਵੀ ਨਹੀਂ ਇਹੋ ਜਿਹਾ ਕਿ ਇਹ ਸਾਰਾ ਸਮਾਨ ਬਣਾ ਸਕੇ, ਕੁਛ ਵੀ ਕਰ ਸਕੇ। ਅਸੀਂ ਐਸਡੀਐਮ ਨੂੰ ਜਾਂ ਹੋਰ ਵੀ ਜੋ ਵੀ ਵੱਡੇ ਅਹੁਦੇ ਤੇ ਲੋਕ ਆ, ਉਹਨਾਂ ਨੂੰ ਮਦਦ ਕਰਨ ਲਈ ਕੋਸ਼ਿਸ਼ ਕਰਨ ਲਈ ਕਹਿ ਸਕਦੇ ਆ ਵੀ ਸਾਡੀ ਮਦਦ ਕੀਤੀ ਜਾਵੇ, ਪਲੀਜ਼ ਇਹਨਾਂ ਦੀ ਹੈਲਪ ਕੀਤੀ ਜਾਵੇ।
ਮੇਰਾ ਨਾਮ ਸਾਈਮਨ ਮਸੀਹ, ਮੈਂ ਇਸ ਮੁਹੱਲੇ ਦਾ ਨਿਵਾਸੀ ਹਾਂ। ਇਸ ਪਰਿਵਾਰ ਨਾਲ ਜਿਹੜੀ ਅੱਜ ਘਟਨਾ ਹੋਈ ਆ, ਬਹੁਤ ਹੀ ਜ਼ਿਆਦੀ ਮਤਲਬ ਕਿ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ। ਇਹ ਪਰਿਵਾਰ ਪਹਿਲਾਂ ਹੀ ਬਹੁਤ ਦੁਖੀ ਆ, ਕਿਉਂਕਿ ਇਹਨਾਂ ਦੀਆਂ ਤਿੰਨ ਬੇਟੀਆਂ ਤੇ ਉਂਝ ਵੀ ਘਰ ਵਾਲਾ ਵੀ ਬਹੁਤ ਨਸ਼ਾ ਪੱਤਾ ਕਰਦਾ ਇਹਦਾ ਵਿਚਾਰਾ ਦੁਖੀ ਆ ਬਹੁਤ ਜ਼ਿਆਦਾ। ਪਰਿਵਾਰ ਪਹਿਲਾਂ ਹੀ ਬਹੁਤ ਜ਼ਿਆਦਾ ਮਾੜਾ ਹੀ ਇਹਦਾ। ਤੇ ਅਸੀਂ ਤਾਂ ਮੰਗ ਕਰਦੇ ਡੀਸੀ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ ਵੀ ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਮੁਹੱਲਾ ਨਿਵਾਸੀਆਂ ਦਾ ਇਹੀ ਜ਼ਿਆਦਾ ਮੰਗ ਆਈ ਵੀ ਸਰਕਾਰ ਵੱਲੋਂ ਇਹਨਾਂ ਨੂੰ ਫੁੱਲ ਮੁਆਵਜ਼ਾ ਦਿੱਤਾ ਜਾਵੇ ਜੀ ਇਹਨਾਂ ਨੂੰ, ਕਿਉਂਕਿ ਇਹ ਪਰਿਵਾਰ ਬਹੁਤ ਜ਼ਿਆਦਾ ਗਰੀਬ ਆ ਜੀ, ਪਹਿਲਾਂ ਹੀ ਬਹੁਤ ਦੁਖੀ ਆ ਪਰਿਵਾਰ, ਛੱਤ ਵੀ ਨਹੀਂ ਰਹੀ, ਸਾਰਾ ਕੁਝ ਇਹਨਾਂ ਦਾ ਘਰ ਦਾ ਸਮਾਨ ਤੱਕ ਸਾਰਾ ਬਰਬਾਦ ਹੋ ਗਿਆ ਜੀ ਇਹਨਾਂ ਦਾ।